ਅੰਮ੍ਰਿਤਸਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਛੇ ਮੈਂਬਰੀ ਵਫਦ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਮਿਲਿਆ, ਜਿਸ ਨੇ ਜਥੇਦਾਰ ਸਾਹਿਬ ਨੂੰ ਦਿੱਤੀ ਇੱਕ ਸ਼ਿਕਾਇਤ ਦੇ ਵਿੱਚ ਆਖਿਆ ਕਿ ਕੁਝ ਬਾਗੀ ਅਕਾਲੀ ਆਗੂਆਂ ਨੇ ਤਖਤੀ ਵਾਲੀ ਸਜ਼ਾ ਤੋਂ ਬਚਣ ਦੇ ਲਈ ਸ੍ਰੀ ਅਕਾਲ ਤਖ਼ਤ ਸਾਹਿਬ ਉੱਤੇ ਜਾ ਕੇ ਝੂਠ ਬੋਲਿਆ। ਹੋਰ ਤਾਂ ਹੋਰ ਕੁਝ ਅਜਿਹੀਆਂ ਵੀਡੀਓ ਵੀ ਅਕਾਲ ਤਖ਼ਤ ਨੂੰ ਸੌਂਪੀਆਂ ਗਈਆਂ ਨੇ, ਜਿਸ ਦੇ ਨਾਲ ਬਾਗੀ ਧੜੇ ਦੇ ਵੱਡੇ ਆਗੂਆਂ ਦੀਆਂ ਪਰੇਸ਼ਾਨੀਆਂ ਵੱਧ ਸਕਦੀਆਂ ਨੇ। ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਦੋ ਦਸੰਬਰ ਨੂੰ ਸੁਣਾਏ ਗਏ ਫੈਸਲੇ ਤੋਂ ਬਾਅਦ ਹੁਣ ਫਿਰ ਤੋਂ ਬਾਗੀ ਧੜੇ ਦੇ ਨਾਲ ਜੁੜੇ ਕੁਝ ਆਗੂਆਂ ਦੀਆਂ ਪਰੇਸ਼ਾਨੀਆਂ ਵੱਧ ਸਕਦੀਆਂ ਨੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਛੇ ਮੈਂਬਰੀ ਵਫਦ ਨੇ ਇਹਨਾਂ ਅਕਾਲੀ ਆਗੂਆਂ ਦੀਆਂ ਕੁਝ ਵੀਡੀਓ ਅਕਾਲ ਤਖ਼ਤ ਸਾਹਿਬ ਨੂੰ ਸੌਂਪਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਦਿੱਤੇ ਗਏ ਸਪਸ਼ਟੀਕਰਨ ਦੇ ਵਿੱਚ ਬੋਲਿਆ ਗਿਆ ਝੂਠ ਜੋ ਹੈ ਉਹ ਸਾਬਤ ਹੋ ਜਾਵੇਗਾ। ਇਸ ਸੰਬੰਧੀ ਗੱਲਬਾਤ ਕਰਦੇ ਐਸਜੀਪੀਸੀ ਮੈਂਬਰ ਗੁਰਪ੍ਰੀਤ ਸਿੰਘ ਝੱਬਰ ਨੇ ਦੱਸਿਆ ਹੈ ਕਿ ਬਾਗੀਆਂ ਵਿੱਚੋਂ ਪ੍ਰੇਮ ਸਿੰਘ ਚੰਦੂਮਾਜਰਾ ਨੇ ਸਖਤ ਸਜ਼ਾ ਤੋਂ ਬਚਣ ਦੇ ਲਈ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਝੂਠ ਬੋਲਿਆ।
ਦੋ ਤਰੀਕ ਨੂੰ, ਦੋ ਦਸੰਬਰ ਨੂੰ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੇ ਸੁਣਵਾਈ ਹੋਈ। ਸਾਰੀ ਕੌਮ ਨੇ, ਸਾਰੇ ਆਗੂ ਸਾਹਿਬਾਨ ਨੇ ਸਿਰ ਮੱਥੇ ਪ੍ਰਵਾਨ ਕੀਤਾ, ਪਰ ਕਿਤੇ ਨਾ ਕਿਤੇ ਜੋ ਤੁਸੀਂ ਮੀਡੀਆ 'ਚ ਵੀ ਕਵਰ ਕੀਤਾ ਕਿ ਕੁਝ ਲੀਡਰ ਝੂਠ ਬੋਲਣ ਦੀ ਕੋਸ਼ਿਸ਼ ਕੀਤੀ, ਜਿਸ ਤਰ੍ਹਾਂ ਪ੍ਰੇਮ ਸਿੰਘ ਚੰਦੂਮਾਜਰੇ ਨੇ ਕਿਹਾ ਕਿ ਨਹੀਂ, ਮੈਂ ਮਾਫੀਨਾਮਿਆਂ ਵਾਲੇ ਮਸਲੇ 'ਚ ਮੈਂ ਨਹੀਂ ਸੀਗਾ, ਮੈਨੂੰ ਪਤਾ ਨਹੀਂ ਸੀ, ਪਰ ਸਿੰਘ ਸਾਹਿਬਾਨ ਨੇ ਕਿਹਾ ਕਿ ਤੁਹਾਡੇ ਪ੍ਰੈਸ ਦੇ ਅਖਬਾਰਾਂ ਦੇ ਬਿਆਨ ਨੇ, ਕਾਟੀਆਂ ਨੇ, ਪਰ ਉਹਨਾਂ ਨੇ ਫੇਰ ਝੂਠ ਬੋਲਿਆ, ਕਹਿੰਦੇ ਨਹੀਂ ਜੀ, ਇਹ ਤਾਂ ਪਾਰਟੀ ਵੱਲੋਂ ਲੱਗ ਗਿਆ, ਮੈਂ ਤਾਂ ਖੰਡਨ ਕੀਤਾ ਸੀ। ਪਰ ਅੱਜ ਅਸੀਂ ਵੀਡੀਓ ਦੇ ਕੇ ਗਏ ਆ ਸਿੰਘ ਸਾਹਿਬਾਨ ਨੂੰ ਜੀ, ਇੱਕ ਨਹੀਂ ਤਿੰਨ ਚਾਰ ਵੀਡੀਓ ਜੀ ਚ ਚੰਦੂਮਾਜਰਾ ਸਾਹਿਬ ਉਹ ਫੈਸਲੇ ਨੂੰ ਇਹ ਦੱਸ ਰਹੇ ਆ ਕਿ ਸਾਰੀ ਪਾਰਟੀ ਦੀ ਸਹਿਮਤੀ ਦਾ ਫੈਸਲਾ ਤੇ ਦੂਰਅੰਦੇਸ਼ੀ ਵਾਲਾ ਫੈਸਲਾ, ਪਰ ਉਹ ਕਿਤੇ ਨਾ ਕਿਤੇ ਝੂਠ ਬੋਲ ਕੇ ਤਖਤੀ ਪਾਉਣ ਵਾਲੇ ਮਸਲੇ ਹੋਰ ਵੀ ਸਜ਼ਾਵਾਂ ਕੰਨੀਓਂ ਬਚਣ ਦੀ ਕੋਸ਼ਿਸ਼ ਕੀਤੀ।
ਇਸ ਦੇ ਨਾਲ ਹੀ ਉਹਨਾਂ ਪਰਮਿੰਦਰ ਢੀਂਡਸਾ ਬਾਰੇ ਬੋਲਦਿਆਂ ਆਖਿਆ ਕਿ ਭਾਵੇਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੇ ਪਰਮਿੰਦਰ ਢੀਂਡਸਾ ਨੂੰ ਸੁਖਬੀਰ ਵਾਲੇ ਪਾਸੇ ਖੜਨ ਦੇ ਲਈ ਕਿਹਾ ਸੀ, ਪਰ ਪਰਮਿੰਦਰ ਇਹ ਕਹਿ ਕੇ ਨਿਕਲ ਗਏ ਕਿ ਉਹ ਕਿਸੇ ਫੈਸਲੇ ਦੇ ਵਿੱਚ ਸ਼ਾਮਲ ਨਹੀਂ ਸਨ, ਜਦਕਿ ਉਹਨਾਂ ਨੇ ਕੋਰਾ ਝੂਠ ਬੋਲਿਆ।
ਦੂਜੇ ਨੰਬਰ ਤੇ ਪਰਮਿੰਦਰ ਸਿੰਘ ਢੀਂਡਸੇ ਦਾ ਵੀ ਵੀਡੀਓ, ਸਾਰੇ ਸਬੂਤ ਅਸੀਂ ਦਿੱਤੇ ਨੇ, ਜਿਨ੍ਹਾਂ ਨੇ ਸਪਸ਼ਟੀਕਰਨ 'ਚ ਵੀ ਮੰਗਿਆ ਕਿ ਹਜ਼ਾਰ ਆਲਮ ਵਾਲਾ ਮਸਲਾ ਤੇ ਜਾਂ ਮਾਫੀਨਾਮੇ ਵਾਲਾ ਜਾਂ ਡੇਰੇ ਵਿੱਚ ਗਿਆਂ ਦੀਆਂ ਵੀਡੀਓ ਵੀ, ਜਿੱਥੇ ਉਹ ਕਹਿ ਰਹੇ ਹੈ ਕਿ ਅਸੀਂ ਵੋਟਾਂ ਲੈਣ ਨਹੀਂ, ਅਸੀਂ ਤਾਂ ਬਾਬਾ ਜੀ ਦਾ ਆਸ਼ੀਰਵਾਦ ਹੀ ਲੈਣ ਆਏ ਹਾਂ, ਉਹ ਵੀਡੀਓ ਵੀ ਦਿੱਤੀ ਹੈ। ਪਰ ਉਹ ਵੀ ਚਾਹੇ ਢੀਂਡਸਾ ਵੱਡਿਆ ਸਾਹਿਬ ਨੂੰ ਸੇਵਾ ਲੱਗੀ ਹੈ, ਪਰ ਪਰਮਿੰਦਰ ਸਿੰਘ ਸੇਵਾ ਤੋਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਿਹਾ ਸੀ ਕਿ ਤੂੰ ਸੁਖਬੀਰ ਨਾਲ ਖੜ, ਪਰ ਸੇਵਾ ਕੰਨੀਓਂ ਕਿਤੇ ਨਾ ਕਿਤੇ ਉਹ ਪਤਾ ਨਹੀਂ ਉਹ ਸਿੰਘ ਸਾਹਿਬ ਵੱਡੇ ਨੇ ਜਾਂ ਦੁਬਾਰੇ ਅਸੀਂ ਅਪੀਲ ਕਰਦੇ ਹਾਂ ਕਿ ਉਸ ਮਸਲੇ ਤੇ ਵੀ ਉਹ ਸੇਵਾ ਕੰਨੀਓਂ ਉਹਨਾਂ ਨੂੰ ਵੀ ਜੋ ਬਣਦੀ ਸੇਵਾਵਾਂ ਉਹ ਲਾਈਆਂ ਜਾਣ।
ਇਸੇ ਤਰ੍ਹਾਂ ਗੁਰਪ੍ਰੀਤ ਸਿੰਘ ਛੱਬਰ ਨੇ ਬੀਬੀ ਜਗੀਰ ਕੌਰ ਅਤੇ ਸੁਰਜੀਤ ਸਿੰਘ ਰੱਖੜਾ ਬਾਰੇ ਵੀ ਕਈ ਖੁਲਾਸੇ ਕੀਤੇ ਅਤੇ ਉਹਨਾਂ ਉੱਤੇ ਵੀ ਕਈ ਗੰਭੀਰ ਇਲਜ਼ਾਮ ਲਗਾਏ ਨੇ।
ਉਸ ਤੋਂ ਬਾਅਦ ਬੀਬਾ ਜਗੀਰ ਕੌਰ, ਉਹਨਾਂ ਨੇ ਵੀ ਬੜਾ ਇੱਕ ਸਾਬਕਾ ਪ੍ਰਧਾਨ ਨੇ ਸ਼੍ਰੋਮਣੀ ਕਮੇਟੀ, ਗੁਰਸਿੱਖ ਨੇ, ਕੌਮ ਦੀ ਅਗਵਾਈ ਕੀਤੀ ਹੈ ਉਹਨਾਂ ਨੇ ਸਮੇਂ-ਸਮੇਂ ਤੇ। ਅੱਜ ਕੱਲ੍ਹ ਵੀ ਜੋ ਕੋਈ ਚੱਲ ਰਿਹਾ, ਉਹਨਾਂ ਨੇ ਜੋ ਕੁਛ ਆਪਣੀ ਨਿੱਜੀ ਜੀਵਨ ਬਾਰੇ, ਜ਼ਿੰਦਗੀ ਬਾਰੇ ਮੈਂ ਗੱਲ ਨਹੀਂ ਕਰੂੰ, ਪਰ ਜੋ ਸਪਸ਼ਟੀਕਰਨ ਮੰਗਿਆ ਉਹ ਵੀ ਕਿਤੇ ਨਾ ਕਿਤੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਫਸੀਲ ਤੇ ਵੀ ਉਹਨਾਂ ਨੇ ਕਿਹਾ ਕਿ ਮੈਂ ਮਾਫੀਨਾਮੇ ਵਾਲੇ ਫੈਸਲੇ ਦਾ ਖੰਡਨ ਕਰਦੀ ਰਹੀ ਹਾਂ, ਪਰ ਵੀਡੀਓ ਉਹਨਾਂ ਦੀਆਂ ਜੋ ਜਿੱਥੀ ਚੋਂ ਕਹਿ ਰਹੇ ਆ ਕਿ ਸਮੁੱਚੇ ਮੈਂਬਰ ਸਾਹਿਬਾਨ ਸਾਰਿਆਂ ਵੱਲੋਂ ਸਾਰੇ ਸਬੂਤ ਅਸੀਂ ਸਿੰਘ ਸਾਹਿਬ ਨੂੰ ਦੇ ਕੇ ਗਏ ਹਾਂ। ਅਸੀਂ ਸਰਦਾਰ ਸਰਜੀਤ ਸਿੰਘ ਰੱਖੜਾ, ਉਹਨਾਂ ਵੱਲੋਂ ਵੀ ਚਾਹੇ ਸਾਰਾ ਕੁਝ ਕਬੂਲਿਆ, ਪਰ ਇਹ ਇਸ਼ਤਿਹਾਰਾਂ ਕੰਨੀਓ ਰੱਖੜਾ ਸਾਹਿਬ ਤੇ ਬੀਬੀ ਜਗੀਰ ਕੌਰ, ਚੰਦੂਮਾਜਰਾ ਸਾਹਿਬ, ਮੈਂ ਸਮਝਦਾ ਗੁਰੂ ਦੀ ਗੋਲਕ ਚ ਦਸਵੰਧ ਜੋ ਪਾਉਣ ਵਾਸਤੇ ਸਿੰਘ ਸਾਹਿਬਾਂ ਨੇ ਕਿਹਾ ਸੀ, ਇਹ ਕਿਤੇ ਨਾ ਕਿਤੇ ਗੁੰਮਰਾਹ ਕਰਕੇ ਜਾਂ ਟਾਲਾ ਵੱਟ ਕੇ ਝੂਠ ਬੋਲ ਕੇ ਇਹ ਪਰਾਂ ਹੋਏ ਨੇ। ਸੋ ਸਿੰਘ ਸਾਹਿਬ ਨੂੰ ਅਸੀਂ ਸਨਿਮਰ ਬੇਨਤੀ ਕਰਨ ਆਏ ਹਾਂ ਕਿ ਦੁਬਾਰਾ ਇਹ ਮਸਲਿਆਂ ਤੇ ਇਹਨਾਂ ਦੇ ਜੋ ਜਿਨ੍ਹਾਂ ਨੇ ਝੂਠ ਬੋਲੇ ਹੈ ਤੇ ਜਾਂ ਰਹਿ ਗਏ, ਇਹਨਾਂ ਤੇ ਦੁਬਾਰੇ ਗੌਰ ਕਰਕੇ ਜੋ ਬਣਦੀਆਂ ਇਹਨਾਂ ਨੂੰ ਮਰਿਆਦਾ ਅਨੁਸਾਰ ਜੋ ਸੇਵਾਵਾਂ ਲਾਈਆਂ ਜਾਣ।
ਫਿਲਹਾਲ ਇਸ ਛੇ ਮੈਂਬਰੀ ਵਫਦ ਦੇ ਵੱਲੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਦੋ ਦਸੰਬਰ ਤੇ ਫੈਸਲੇ ਉੱਤੇ ਇੱਕ ਵਾਰ ਫੇਰ ਤੋਂ ਵਿਚਾਰ ਕੀਤਾ ਜਾਵੇ ਅਤੇ ਜਿਹੜੇ ਆਗੂਆਂ ਨੇ ਸਜ਼ਾਵਾਂ ਤੋਂ ਬਚਣ ਦੇ ਲਈ ਝੂਠ ਬੋਲਿਆ, ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, ਹਮਦਰਦ ਟੀਵੀ।